ਬਡਿੰਗ ਆਰਟਿਸਟ ਦੀ ਕਹਾਣੀ ਆ। ਉਹ ਵੀ ਚਾਹੁੰਦਾ ਉਹਦਾ ਨਾਮ ਹੋਵੇ ਦੁਨੀਆ 'ਚ। ਉਹਨੂੰ ਗਾਉਣ ਦਾ ਸ਼ੌਂਕ ਹੁੰਦਾ ਬਹੁਤ ਜ਼ਿਆਦਾ, ਛੋਟੀਆਂ ਛੋਟੇ ਪਬਸ ਕਲੱਬਸ 'ਚ ਗਾ ਕੇ ਆਪਣਾ ਗੁਜ਼ਾਰਾ ਕਰਦਾ, ਬਟ ਉਹ ਵੀ ਚਾਹੁੰਦਾ ਕਿ ਉਹਨੂੰ ਸਾਰੀ ਦੁਨੀਆ ਪਹਿਚਾਣੇ। ਉਹਦੀ ਲਾਈਫ ਦੀ ਸਟਰਗਲ ਹੈ, ਉਹ ਆਪਣੀ ਮੰਜ਼ਿਲ ਪਾ ਪਾਉਂਦਾ ਨਹੀਂ ਪਾਉਂਦਾ, ਕੀ ਮੁਸ਼ਕਿਲਾਂ ਆਉਂਦੀਆਂ, ਅਪਸ ਐਂਡ ਡਾਊਨਸ ਕੀ ਨੇ ਆਰਟਿਸਟ ਦੀ ਲਾਈਫ 'ਚ, ਉਹਦੇ ਬਾਰੇ ਫਿਲਮ।
I'm a brand. ਔਰ ਬ੍ਰਾਂਡ ਕਿੱਦਾਂ ਹੁੰਦਾ, ਲੜਦਾ ਹੈ, ਹਨਾ? ਬਸ ਜੇ ਪੰਚ ਵੀ ਹੈ ਤਾਂ ਇੱਕਦਮ ਲੱਗਣਾ ਚਾਹੀਦਾ ਵੀ ਹਾਂ ਵੀ ਹੀਰੋ ਵਾਲਾ ਪੰਚ ਹੈ। ਅਸੀਂ ਜਦੋਂ ਫਾਈਟ ਸੀਨ ਕਰ ਰਹੇ ਸੀ, ਸਭ ਤੋਂ ਵਧੀਆ ਚੀਜ਼ ਸਾਡੀ ਇਹੀ ਹੋਈ ਸੀਗੀ ਉਸ ਫਾਈਟ ਸੀਨ ਦੇ ਵਿੱਚ। ਫਾਈਟ ਸੀਨ ਤਾਂ ਸਾਡੀ ਚੱਲ ਹੀ ਰਹੀ ਹੈ ਨਾਲ ਨਾਲ, ਫਾਈਟ ਦੇ ਨਾਲ ਨਾਲ ਇਹ ਵੀ ਸੀਗਾ ਨਾਲ ਕਿ ਯਾਰ ਇੱਕ ਕੰਪੀਟੀਸ਼ਨ ਤੁਹਾਨੂੰ ਹਮੇਸ਼ਾ ਯਾਦ ਰੱਖਣਾ ਕਿ ਜਦੋਂ ਵੀ ਤੁਸੀਂ ਲੜਨਾ ਨਾ ਆਪਸ 'ਚ, ਇਹ ਸੋਚ ਕੇ ਰੱਖਣਾ ਤੁਸੀਂ ਵੀ ਹੀਰੋ ਵਿਲਨ ਲੜ ਰਹੇ ਨੇ।
ਕਿਉਂਕਿ ਆਰਟਿਸਟ ਨੂੰ ਫੋਲੋ ਕਰਦੀ ਦੁਨੀਆ। ਸੋ ਟ੍ਰੈਂਡ ਮੈਨੂੰ ਇਹ ਲੱਗਦਾ, ਜਿੱਦਾਂ ਹੁਣ ਤੁਸੀਂ ਮੇਰਾ ਕਿਹਾ ਨੱਕ ਬਣਾਉਣ ਦਾ, ਤੇ ਮੇਰਾ ਸ਼ੌਂਕ ਸੀਗਾ ਜੀ। ਦੁਨੀਆ ਦਾ ਹਰ ਫਾਦਰ ਆਪਣੇ ਬੱਚਿਆਂ ਦਾ ਕੰਮ ਹੋਵੇ, ਕੰਮ ਆਵੇ, ਉਹਨਾਂ ਨੂੰ ਦੇਖਣ ਕਿ ਬੱਚੇ ਕੰਮ ਕਰ ਰਹੇ ਆ, ਸਕਸੈਸਫੁਲ ਹੋ ਰਹੇ ਆ, ਤੁਹਾਨੂੰ ਕਿਵੇਂ ਦਾ ਲੱਗਦਾ? ਤੇ ਉਹਨਾਂ ਦਾ ਇਹ ਜਵਾਬ ਸੀ, ਕਹਿੰਦੇ ਮੈਨੂੰ ਇੱਦਾਂ ਲੱਗਦਾ ਜਦੋਂ ਇਹਦੀ ਕੋਈ ਵੀ ਫਿਲਮ ਆਉਂਦੀ ਕਿ ਇਹਦਾ ਵਿਆਹ ਆ, ਸਾਨੂੰ ਇੱਦਾਂ ਚਾਅ ਚੜ੍ਹ ਜਾਂਦਾ, ਵਿਆਹ ਜਿੰਨਾ ਚਾਅ ਹੁੰਦਾ ਸਾਨੂੰ। ਆਪਣਾ ਘਰ ਤੋਂ ਬਾਹਰ ਹੀ ਉਹ ਹੰਸਰਾਜ ਹੰਸ ਨੇ, ਘਰ ਦੇ ਅੰਦਰ ਉਹ ਸਿਰਫ ਮੇਰੇ ਡੈਡ ਨੇ, ਮੇਰੇ ਫਾਦਰ ਸਾਹਿਬ ਨੇ।
ਟਕਰਾਵ ਮੇਰਾ ਯਾਰ ਚਾਹ ਵਾਲੇ ਨਾਲ ਜ਼ਿਆਦਾ ਰਿਹਾ ਫਿਲਮ 'ਚ।
ਮਿੱਠਾ ਤੇਜ਼ ਸੀ ਕਿ ਘੱਟ?
ਨਹੀਂ, ਚਾਹ ਪਿਲਾਉਂਦਾ ਨਹੀਂ ਸੀਗਾ ਭਰਾਵਾ ਟਾਈਮ ਤੇ।
ਸੁਪਨੇ ਤੇਰੇ ਸੱਚ ਕਰਨੇ, ਟੁੱਟ ਜਾਈਏ ਤਾਰੇ ਵੀ ਇਹ ਕਹਿ, ਹਵਾ ਵੀ ਹੋਈ ਤੇਰੀ ਦੀਵਾਨੀ, ਮੌਸਮ ਤੇਰੇ ਪਿੱਛੇ ਘੁੰਮਦੇ ਹੀ ਰਹਿ, ਉਹ ਤੇਰੇ ਪਿੱਛੇ ਬੱਦਲਾਂ ਦੀ ਸੂਰਜ ਨਾਲ ਲੜਾਈ ਹੋਈ ਹੈ।
ਦੋਸਤੋ, 12 ਜਨਵਰੀ ਨੂੰ ਲੱਗਦਾ ਹੈ ਕਿ ਸਿਨੇਮਾ ਘਰਾਂ ਦੇ ਵਿੱਚ ਰਸ਼ ਪੈਣ ਵਾਲਾ ਹੈ, ਕਾਰਨ ਕਿ ਨਵੀਂ ਫਿਲਮ ਤੁਹਾਡੇ ਵਾਸਤੇ ਲੈ ਕੇ ਆਏ ਨੇ ਪੰਜਾਬੀ ਕਲਾਕਾਰ ਮੁੰਡਾ ਰੌਕਸਟਾਰ। ਤਾਂ ਰੌਕਸਟਾਰ ਫਿਲਮ ਦੀ ਸਟਾਰ ਕਾਸਟ ਪੂਰੀ ਇੱਥੇ ਮੌਜੂਦ ਹੈ। ਪਹਿਲਾਂ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਨਤਮਸਤਕ ਹੋਏ, ਆਸ਼ੀਰਵਾਦ ਲਿੱਤਾ, ਤਾਂ ਉਸ ਤੋਂ ਬਾਅਦ ਪ੍ਰੈਸ ਕਾਨਫਰੰਸ ਕੀਤੀ ਜਾ ਰਹੀ ਹੈ। ਯੁਵਰਾਜ ਜੀ ਸਾਡੇ ਨਾਲ ਮੌਜੂਦ ਨੇ। ਰੌਕਸਟਾਰ ਲੈ ਕੇ ਆਏ ਹੋ ਖਾਸ ਇਹਦੇ ਵਿੱਚ ਕੀ ਲੈ ਕੇ ਆਏ ਹੋ?
ਜੀ ਸਰ।
ਪਹਿਲਾ ਸਵਾਲ ਮੇਰਾ ਇਹੀ ਹੋਇਆ।
ਬਸ ਜੀ, ਇੱਕ ਬਡਿੰਗ ਆਰਟਿਸਟ ਦੀ ਕਹਾਣੀ ਆ। ਉਹ ਵੀ ਚਾਹੁੰਦਾ ਉਹਦਾ ਨਾਮ ਹੋਵੇ ਦੁਨੀਆ 'ਚ। ਉਹਨੂੰ ਗਾਉਣ ਦਾ ਸ਼ੌਂਕ ਹੁੰਦਾ ਬਹੁਤ ਜ਼ਿਆਦਾ, ਛੋਟੇ ਛੋਟੇ ਪਬਸ ਕਲੱਬਸ 'ਚ ਗਾ ਕੇ ਆਪਣਾ ਗੁਜ਼ਾਰਾ ਕਰਦਾ, ਬਟ ਉਹ ਵੀ ਚਾਹੁੰਦਾ ਕਿ ਉਹਨੂੰ ਸਾਰੀ ਦੁਨੀਆ ਪਹਿਚਾਣੇ। ਉਹਦੀ ਲਾਈਫ ਦੀ ਸਟਰਗਲ ਹੈ, ਉਹ ਆਪਣੀ ਮੰਜ਼ਿਲ ਪਾ ਪਾਉਂਦਾ ਨਹੀਂ ਪਾਉਂਦਾ, ਕੀ ਮੁਸ਼ਕਿਲਾਂ ਆਉਂਦੀਆਂ, ਅਪਸ ਐਂਡ ਡਾਊਨਸ ਕੀ ਨੇ ਆਰਟਿਸਟ ਦੀ ਲਾਈਫ 'ਚ, ਉਹਦੇ ਬਾਰੇ ਫਿਲਮ ਆ ਜੀ।
ਅੱਛਾ, ਰੌਕ ਸਟਾਰ ਬਾਅਦ ਚੋਂ ਬਣਦਾ ਜਦੋਂ ਵੇਖਦਾ ਹੈ ਚਮਕ ਦਮਕ ਲੋਕਾਂ ਦੀ ਕਿ ਯਾਰ ਇਹ ਤੇ ਬਹੁਤ ਚਮਕਦੇ ਪਏ ਨੇ, ਤਾਂ ਮੈਂ ਵੀ ਰੌਕ ਸਟਾਰ ਬਣਾ, ਕੰਨਾਂ 'ਚ ਮੁੰਦਰਾ ਪਾਵਾਂ, ਨੱਕ ਵੀ ਬਣਾ ਲਵਾਂ, ਇੱਥੋਂ ਤੱਕ ਕਿ ਵਾਲਾਂ ਦਾ ਸਟਾਈਲ ਚੇਂਜ ਕਰ ਲਾਂ, ਹਰ ਚੀਜ਼ ਕਰਾਂ ਤੇ ਫੇਰ ਹੀ ਗੱਲ ਬਣੇਗੀ। ਲੱਗਦਾ ਸੀ ਕਿ ਇਸ ਤਰ੍ਹਾਂ ਦਾ ਟ੍ਰੈਂਡ ਚੱਲਦਾ ਪਿਆ?
ਟ੍ਰੈਂਡ ਤੁਹਾਨੂੰ ਸੈੱਟ ਕਰਨਾ ਪੈਂਦਾ ਜੀ। ਤੁਸੀਂ ਟ੍ਰੈਂਡ ਮਗਰ ਆਰਟਿਸਟ ਦੇਖੋ, ਆਰਟਿਸਟ ਬਹੁਤ ਇੱਕ ਰੱਬ ਨੇ ਘੈਂਟ ਚੀਜ਼ ਉੱਪਰੋਂ ਭੇਜੀ ਹੁੰਦੀ ਬਣਾ ਕੇ, ਉਹਨੂੰ ਪੋਲਿਸ਼ ਕਰਕੇ, ਕਿਉਂਕਿ ਆਰਟਿਸਟ ਨੂੰ ਫੋਲੋ ਕਰਦੀ ਦੁਨੀਆ।
ਜੀ।
ਸੋ ਟ੍ਰੈਂਡ ਮੈਨੂੰ ਇਹ ਲੱਗਦਾ, ਜਿੱਦਾਂ ਹੁਣ ਤੁਸੀਂ ਮੇਰਾ ਕਿਹਾ ਨੱਕ ਬਣਾਉਣ ਦਾ, ਤੇ ਮੇਰਾ ਸ਼ੌਂਕ ਸੀਗਾ ਜੀ, ਤੇ ਇਹੀ ਮੈਨੂੰ ਸੀਗਾ ਕਿ ਜ਼ਿੰਦਗੀ 'ਚ ਕਦੀ ਨਾ ਕਦੀ ਜਦੋਂ ਲੱਗ ਜਾਵੇ ਕਿ ਹੌਸਲਾ ਹੋ ਜਾਵੇ ਕਿ ਹੁਣ ਘਰਦਿਆਂ ਤੋਂ ਛਿੱਤਰ ਨਹੀਂ ਪਊਗੇ, ਹਨਾ, ਤੇ ਉਹ ਜਦੋਂ ਥੋੜ੍ਹਾ ਹੌਸਲਾ ਜਿਹਾ ਹੋ ਗਿਆ ਕਿ ਹਾਂ ਯਾਰ ਹੁਣ ਥੋੜ੍ਹਾ ਜਿਹਾ ਛਿੱਤਰਾਂ ਤੋਂ ਬਚਾਅ ਹੋ ਸਕਦਾ ਘਰੋਂ, ਵੱਧ ਤੋਂ ਵੱਧ ਇਹੀ ਕਹੂਗੇ ਲਾ ਦੇ ਤੇ ਫਿਰ ਲਾ ਦਾਂਗੇ, ਬਟ ਹਜੇ ਬਚਾਅ ਹੋ ਨਹੀਂ, ਹਜੇ ਬਚਾਅ ਹਜੇ ਮਿਲਿਆ ਨਹੀਂ ਨਾ ਮੈਂ ਉਸਤਾਦ ਜੀ ਨੂੰ, ਹਜੇ ਮਿਲਿਆ ਨਹੀਂ, ਹਜੇ ਤਾਂ ਪਤਾ ਲੱਗੂ ਕੀ ਕਹਿੰਦੇ ਆ।
ਹਜੇ ਕਿਹਾ ਨਹੀਂ ਹੈ ਨਾ? ਅੱਛਾ, ਬੜੀ ਵੱਡੀ ਗੱਲ ਹੈ ਕਿ ਪਿਤਾ ਜੀ ਤੁਹਾਡੇ ਇੱਕ ਮੰਨੇ ਕਲਾਕਾਰ ਨੇ, ਦੁਨੀਆ ਜਾਣਦੀ ਆ।
ਜੀ ਜੀ
ਜਦੋਂ ਕੋਈ ਫਿਲਮ ਬਣਾਉਂਦੀ ਆ, ਜਦੋਂ ਘਰ ਜਾਂਦੇ ਜੇ, ਫਿਲਮ ਰਿਲੀਜ਼ ਹੋਣ ਵਾਲੀ ਆ, ਕਿਸ ਤਰ੍ਹਾਂ ਦੀਆਂ ਸ਼ੁਭਕਾਮਨਾਵਾਂ ਮਿਲਦੀਆਂ?
ਜੀ
ਤਾਂ ਲੱਗਦਾ ਕਿ ਇਹ ਫਿਲਮ ਦੇ ਉੱਤੇ, ਕਿਉਂਕਿ ਜਿਸ ਤਰ੍ਹਾਂ ਦਾ ਆਪਾਂ ਆਪਣੇ ਆਪ ਨੂੰ ਢਾਲਿਆ ਵਾ ਫਿਲਮ ਦੇ ਹਿਸਾਬ ਨਾਲ, ਤਾਂ ਉਸ ਤਰ੍ਹਾਂ ਹੀ ਸ਼ੁਭਕਾਮਨਾ ਦੇਣਗੇ, ਉਹ ਗੁੱਸੇ ਨਹੀਂ ਆਣਗੇ?
ਜੀ। ਨਹੀਂ ਨਹੀਂ, ਬਿਲਕੁਲ। ਉਹ ਦੇਖੋ ਮੇਰੇ ਫਾਦਰ, ਦੁਨੀਆ ਦਾ ਹਰ ਫਾਦਰ ਆਪਣੇ ਬੱਚਿਆਂ ਦਾ ਕੰਮ ਹੋਵੇ, ਕੰਮ ਆਵੇ, ਉਹ ਉਹਨਾਂ ਨੂੰ ਦੇਖਣ ਕਿ ਬੱਚੇ ਕੰਮ ਕਰ ਰਹੇ ਆ, ਸਕਸੈਸਫੁਲ ਹੋ ਰਹੇ ਆ, ਉਹ ਪਿਓ ਦੀ ਛਾਤੀ ਉੱਦਾਂ ਹੀ ਚੌੜੀ ਹੋ ਜਾਂਦੀ ਜੀ।
ਚੋੜੀ ਹੋ ਜਾਂਦੀ ਆ।
ਤੇ ਆ ਪਿੱਛੇ ਜਦੋਂ ਅਸੀਂ ਟ੍ਰੇਲਰ ਲਾਂਚ ਕੀਤਾ ਸੀ, ਉਦੋਂ ਵੀ ਉਹਨਾਂ ਨੇ ਪੁੱਛਿਆ ਮੀਡੀਆ ਵਾਲਿਆਂ ਨੇ ਕਿ ਤੁਹਾਨੂੰ ਕਿਵੇਂ ਦਾ ਲੱਗਦਾ, ਤੇ ਉਹਨਾਂ ਦਾ ਇਹ ਜਵਾਬ ਸੀ, ਕਹਿੰਦੇ ਮੈਨੂੰ ਇੱਦਾਂ ਲੱਗਦਾ ਜਦੋਂ ਇਹਦੀ ਕੋਈ ਵੀ ਫਿਲਮ ਆਉਂਦੀ ਕਿ ਇਹਦਾ ਵਿਆਹ ਆ, ਸਾਨੂੰ ਇੱਦਾਂ ਚਾਅ ਚੜ੍ਹ ਜਾਂਦਾ, ਵਿਆਹ ਜਿੰਨਾ ਚਾਅ ਹੁੰਦਾ ਸਾਨੂੰ ਕਿ ਯੂਵੀ ਦਾ ਵਿਆਹ। ਸਾਡੀ ਫੈਮਿਲੀ 'ਚ ਤਾਂ ਇੱਦਾਂ ਹੀ ਆ ਜੀ, ਕਿਉਂਕਿ ਅਸੀਂ ਚਾਹੇ ਡੈਡ ਨੂੰ ਦੌਲਤ, ਸ਼ੋਹਰਤ ਜਾਂ ਸਭ ਕੁਛ ਹੈਗਾ ਵਾਹਿਗੁਰੂ ਦੀ ਕਿਰਪਾ ਨਾਲ, ਬਟ ਜਿਹੜੀ ਸਾਡੀ ਸੋਚ ਆ, ਜਿਹੜਾ ਸਾਡਾ ਮੈਂਟਲ ਲੈਵਲ ਜਾਂ ਫੈਮਿਲੀ ਦਾ, ਉਹ ਮਿਡਲ ਕਲਾਸ ਵਾਲੇ ਹੀ ਆ ਅਸੀਂ।
ਹੂੰ ਹੂੰ ਹੂੰ
ਉਹ ਉੱਦਾਂ ਹੀ ਖੁਸ਼ੀ, ਉੱਦਾਂ ਹੀ ਚਾਅ, ਉੱਦਾਂ ਹੀ ਅਸੀਂ ਘਰੇ ਵੀ ਉੱਦਾਂ ਹੀ ਰਹਿੰਦੇ ਹਾਂ, ਕਿਉਂਕਿ ਡੈਡ ਨੇ ਹਮੇਸ਼ਾ ਆਪਣਾ ਘਰ ਤੋਂ ਬਾਹਰ ਹੀ ਉਹ ਹੰਸਰਾਜ ਹੰਸ ਨੇ, ਘਰ ਦੇ ਅੰਦਰ ਉਹ ਸਿਰਫ ਮੇਰੇ ਡੈਡ ਨੇ, ਮੇਰੇ ਫਾਦਰ ਸਾਹਿਬ ਨੇ, ਤੇ ਉੱਦਾਂ ਹੀ ਸਾਨੂੰ ਉਹਨਾਂ ਨੇ ਹਮੇਸ਼ਾ ਰੱਖਿਆ ਹੀ ਆ।
ਜੀ।
ਉੱਦਾਂ ਹੀ ਉਹਨਾਂ ਨੇ ਚੀਜ਼ਾਂ ਦੀਆਂ ਵੈਲਿਊਜ਼ ਸਾਨੂੰ ਸਮਝਾਈਆਂ, ਜਿਵੇਂ ਇੱਕ ਪਿਓ ਇੱਕ ਮਾਂ ਸਧਾਰਨ ਘਰ ਦੇ ਸਮਝਾਉਂਦੇ ਨੇ ਬੱਚਿਆਂ ਨੂੰ ਕਿ ਇਹ ਚੀਜ਼ਾਂ ਸੌਖੀਆਂ ਨਹੀਂ ਮਿਲਦੀਆਂ, ਬਹੁਤ ਔਖੀਆਂ ਮਿਲਦੀਆਂ।
ਅੱਛਾ, ਕੋਈ Song ਕਰਨਾ ਹੋਵੇ, ਪੰਜਾਬੀ Song ਹੋਵੇ ਜਾਂ ਕੋਈ ਪੰਜਾਬੀ ਫਿਲਮ ਕਰਨੀ ਹੋਵੇ, ਤਾਂ ਆਪਣੇ ਆਪ ਨੂੰ ਪੂਰਾ ਢਾਲਣਾ ਪੈਂਦਾ।
ਸੋ ਜੀ।
ਆਪਣੇ ਮਾਈਂਡ ਦੇ ਵਿੱਚ ਹਰ ਇੱਕ ਚੀਜ਼ ਇਹੋ ਹੀ ਹੋਣੀ ਚਾਹੀਦੀ ਕਿ ਬਸ ਇਹੋ ਫਿਲਮ ਹੈ, ਇਸ ਕਿਰਦਾਰ ਦੇ ਨਾਲ ਹੀ ਮੈਂ ਆਪਣੀ ਜ਼ਿੰਦਗੀ ਵੀ ਕੱਢਣੀ ਹੈ। ਮੈਂ ਦੇਖਦਾ ਪਿਆ ਤੁਸੀਂ ਪ੍ਰੈਸ ਕਾਨਫਰੰਸ ਕਰਦੇ ਪਏ ਸੀ, ਕਾਗਜ਼ ਉੱਤੇ ਤੁਸੀਂ ਇਕੱਲੇ ਬੈਠੇ ਰੌਕਸਟਾਰ ਹੀ ਲਿਖੀ ਜਾ ਰਹੇ ਜੀ, ਹੈ ਨਾ?
ਹੂੰ ਹਾਂਜੀ ਹਾਂਜੀ
ਯਾਨੀ ਕਿ ਆਪਣੇ ਆਪ ਨੂੰ ਪੂਰਾ ਢਾਲਣਾ ਪੈਂਦਾ।
ਜੀ।
ਕਿੰਨੀ ਕੁ ਔਂਕੜਾਂ ਦਾ ਸਾਹਮਣਾ ਕਰਨਾ ਪੈਂਦਾ, ਕਿਉਂਕਿ ਆਪਣੇ ਮਾਈਂਡ ਨੂੰ ਇੱਕ ਪਾਸੇ ਕਰਨਾ ਬੜਾ ਔਖਾ ਹੁੰਦਾ, ਹਰ ਵਾਰ ਤੁਹਾਡੇ ਵਾਸਤੇ ਕਰਨਾ ਪੈਂਦਾ।
ਬਿਲਕੁਲ ਬਿਲਕੁਲ, ਇਹ ਚੈਲੰਜਿੰਗ ਹੁੰਦਾ ਜੀ, ਔਰ ਸਪੈਸ਼ਲੀ ਜਦੋਂ ਤੁਸੀਂ ਕੁਝ ਡਿਫਰੈਂਟ ਕਰਦੇ ਹੋ। ਜਿਵੇਂ ਮੈਂ ਪਿੱਛੇ ਜਿਹੇ ਗੁੜੀਆ ਫਿਲਮ ਕੀਤੀ, ਉਹ ਬਿਲਕੁਲ ਡਿਫਰੈਂਟ ਕੈਰੈਕਟਰ ਸੀਗਾ, ਮੈਂ ਅੱਜ ਤੱਕ ਉੱਦਾਂ ਦਾ ਕੀਤਾ ਹੀ ਨਹੀਂ ਸੀਗਾ। ਇੱਕ ਆਪਣੇ ਫਾਦਰ ਨਾਲ ਬਦਤਮੀਜ਼ੀ ਨਾਲ ਬੋਲਦਾ, ਘਰਦਿਆਂ ਦੀ ਵੈਲਿਊ ਨਹੀਂ ਸਮਝਦਾ, ਉਹ ਬੱਚਾ ਸੀ, ਇੱਕ ਰੂਡ ਜਿਹਾ ਬੱਚਾ ਆ, ਐਰੋਗੈਂਟ ਜਿਹਾ ਆ, ਹਨਾ, ਪੜ੍ਹਿਆ ਲਿਖਿਆ ਬਟ ਉਹ ਐਰੋਗੈਂਟ ਬਹੁਤ ਆ।
ਉਹ ਮੇਰੇ ਲਈ ਬਹੁਤ ਮੁਸ਼ਕਿਲ ਸੀਗਾ, ਕਿਉਂਕਿ ਮੈਂ ਕਦੀ ਘਰਦਿਆਂ ਨਾਲ, ਮੈਂ ਤਾਂ ਸੋਚ ਹੀ ਨਹੀਂ ਸਕਦਾ ਕਿ ਇੱਦਾਂ ਬੋਲਣਾ ਆਪਣੇ, ਸਪੈਸ਼ਲੀ ਵਿਦ your father. ਤੇ ਉਹ ਮੇਰੇ ਲਈ ਬਹੁਤ ਜ਼ਿਆਦਾ ਚੈਲੰਜਿੰਗ ਸੀਗਾ। ਇੱਕ ਉਹ ਬਹੁਤ ਵੱਡਾ ਸੀਨ ਆ, 4-5 ਮਿੰਟ ਦਾ ਆ, ਉਹ ਲਗਾਤਾਰ ਹੀ ਇੱਕ ਟੇਕ 'ਚ ਹੋਇਆ ਸੀਗਾ। ਉਹ ਮੇਰੇ ਲਈ ਔਖਾ ਸੀਗਾ। ਸਾਡੇ ਮੇਰੇ ਪਿਓ ਪੁੱਤ ਦੀ ਲੜਾਈ ਦਿਖਾਈ ਸੀਗੀ ਉਸ 'ਚ, ਉਸ ਫਿਲਮ। ਤੇ ਇੱਦਾਂ ਹੀ ਆ ਜੀ, ਇੱਦਾਂ ਹੀ ਇਹ ਸੀਗਾ Munda Rockstar. ਜਿਹੜੇ ਤਾਂ ਸਟਾਰਟਿੰਗ ਵਾਲਾ ਆ, ਥੋੜ੍ਹਾ ਇੱਕ ਸ਼ਰੀਫ ਬੱਚਾ ਆ, ਗਾਉਣ ਦਾ ਸ਼ੌਂਕ ਆ ਤੇ ਉਹ ਕਰਨਾ ਚਾਹੁੰਦਾ, ਉਹ ਮੈਨੂੰ ਈਜ਼ੀ ਲੱਗਾ ਸੀਗਾ ਇੱਕ ਬੀਇੰਗ ਅ ਸਿੰਗਰ ਔਰ ਹਨਾ। ਬਟ ਜਿਹੜਾ ਬਾਅਦ 'ਚ ਉਹਦਾ ਐਗਰੈਸ਼ਨ ਆਉਂਦਾ ਆ, ਉਹਨੂੰ ਚੀਜ਼ਾਂ ਨਹੀਂ ਮਿਲਦੀਆਂ, ਉਹ ਫਰਸਟ੍ਰੇਟ ਵੀ ਹੁੰਦਾ ਆ, ਖਿਝਦਾ ਵੀ ਆ, ਉਹ ਚੀਜ਼ਾਂ ਲਿਆਉਣੀਆਂ ਮੇਰੇ ਲਈ ਥੋੜ੍ਹੀ ਮੁਸ਼ਕਿਲ ਸੀ। ਬਟ ਦੇਖੋ ਜੀ, ਇਹ ਸਾਡਾ ਕੰਮ ਆ, and thanks to God ਜਿਹੜਾ ਸਪੈਸ਼ਲੀ ਸੱਤਿਆ ਸਰ ਵਰਗੇ ਔਰ ਸੰਜੇ ਸਰ ਵਰਗੇ ਲੋਕਾਂ ਨੂੰ ਲੱਗਦਾ ਕਿ ਅਸੀਂ ਕੁਝ ਡਿਫਰੈਂਟ ਕਰ ਸਕਦੇ ਹਾਂ, ਕਿਉਂਕਿ ਬੈਸਟ ਚੀਜ਼ ਮੈਨੂੰ ਇਹ ਲੱਗਦੀ ਹੈ ਕਿ ਸ਼ੁਕਰ ਆ ਕਿਸੇ ਨੇ ਸੋਚਿਆ ਤੇ ਆ ਕਿ ਯਾਰ ਕੁਝ ਡਿਫਰੈਂਟ ਕਰੋ, let's try, at least try ਤਾਂ ਕਰੀਏ। ਚੱਲਣਾ ਚੱਲਣਾ ਉਹ ਵਾਹਿਗੁਰੂ ਦੇ ਹੱਥ 'ਚ ਆ, ਬਟ ਐਟਲੀਸਟ ਤੁਹਾਨੂੰ ਕਦੀ ਲਾਈਫ 'ਚ ਕੋਈ ਇਹ ਨਾ ਕਹੇ ਕਿ ਯਾਰ ਤੁਸੀਂ ਕੋਸ਼ਿਸ਼ ਤਾਂ ਕਰਦੇ ਕਦੀ ਜ਼ਿੰਦਗੀ 'ਚ ਕੁਝ ਡਿਫਰੈਂਟ ਕਰਨ ਦੀ। ਉਸ ਲਿਸਟ 'ਚ ਮੇਰਾ ਨਾਮ ਹੈਗਾ ਆ, ਸੋ ਮੈਨੂੰ ਇਸ ਚੀਜ਼ ਦੀ ਬਹੁਤ ਖੁਸ਼ੀ ਹੈ।
ਬਿਲਕੁਲ ਖੁਸ਼ੀ ਹੋਣੀ ਵੀ ਚਾਹੀਦੀ ਹੈ, ਕਿਉਂਕਿ ਜਦੋਂ ਅਸੀਂ ਕੋਈ ਨਵਾਂ ਕਦਮ ਚੁੱਕਦੇ ਹਾਂ ਤਾਂ ਖੁਸ਼ੀ ਹੋਣੀ ਚਾਹੀਦੀ ਕਿ ਆਹ ਕਦਮ ਸਹੀ ਹੋਏਗਾ, ਉਸ ਤੋਂ ਅਗਲਾ ਉਸ ਤੋਂ ਵੀ ਜ਼ਿਆਦਾ ਸਹੀ ਹੋਏਗਾ। ਵੀਰ ਜੀ, ਚੇਂਜ ਕਰ ਲਿੱਤਾ ਸਾਰਾ ਆਪਣੇ ਆਪ ਨੂੰ। ਪਹਿਲਾਂ ਵਾਲ ਲੰਬੇ ਲੰਬੇ ਸੀ ਤਾਂ ਹੁਣ ਇੱਕਦਮ ਛੋਟੇ ਕਰਾ ਲਗੇ, ਦਿਲ ਨੂੰ ਠੇਸ ਨਹੀਂ ਪਹੁੰਚੀ ਕਿ ਵਾਲ ਕਟਾ ਲਗੇ?
ਐਕਚੁਅਲੀ ਇੱਕ ਮੈਂ ਕੈਰੈਕਟਰ ਕਰ ਰਿਹਾ ਆਲਟ ਬਾਲਾਜੀ ਤੋਂ, ਉਹ 'ਚ ਕਾਪ ਦਾ ਕੈਰੈਕਟਰ ਹੈ, ਇਸ ਕਰਕੇ ਮੇਰੇ ਵਾਲ ਕਟਵਾਏ ਨੇ। ਹਾਂ, ਨਹੀਂ ਤੇ ਮੈਂ ਪ੍ਰਮੋਸ਼ਨ ਤੱਕ ਤਾਂ ਇਸ ਨਹੀਂ ਰੱਖਣੇ ਸੀਗੇ, ਉਸ ਤੋਂ ਬਾਅਦ ਕਟਵਾਉਂਦਾ, ਜੋ ਮੇਰੀ ਆਪਣੀ ਚੋਇਸ ਸੀਗੀ।
ਤੇ ਕਟਾਣੇ ਨਹੀਂ ਸੀ?
ਹਾਂ।
ਅੱਛਾ, ਫਿਲਮ ਦੇ ਵਿੱਚ ਕੀ ਕੁਝ ਰਿਹਾ ਤੁਹਾਡਾ, ਖਾਸ ਕੀ ਰਿਹਾ ਇਹਦੇ ਵਿੱਚ, ਕਿਸ ਤਰੀਕੇ ਦੇ ਨਾਲ ਅਸੀਂ ਰੋਲ ਨਿਭਾਇਆ, ਟਕਰਾਵ ਕਿਹਦੇ ਨਾਲ ਰਿਹਾ ਜ਼ਿਆਦਾਤਰ?
ਟਕਰਾਵ ਮੇਰਾ ਯਾਰ ਚਾਹ ਵਾਲੇ ਨਾਲ ਜ਼ਿਆਦਾ ਰਿਹਾ ਫਿਲਮ 'ਚ।
ਮਿੱਠਾ ਤੇਜ਼ ਸੀ ਕਿ ਘੱਟ?
ਨਹੀਂ, ਚਾਹ ਪਿਲਾਉਂਦਾ ਨਹੀਂ ਸੀਗਾ ਭਰਾਵਾ ਟਾਈਮ ਤੇ। ਹਾਂ, ਨਹੀਂ ਨਹੀਂ,
ਇਹ ਤੇ ਫਿਲਮ ਪਰਦੇ ਦੇ ਬੈਕ ਸਾਈਡ ਦੀ ਗੱਲ ਹੋ ਗਈ ਨਾ, ਸਾਹਮਣੀ ਸਾਈਡ ਤੇ ਕਿਹਦੇ ਨਾਲ ਰਿਹਾ?
ਸੀਰੀਅਸ ਨੋਟ ਐਜ਼ ਐਨ ਟਕਰਾਓ ਸੀਗਾ ਮੇਰਾ ਯੁਵਰਾਜ ਨਾਲ, ਹੈ ਨਾ, ਜੋ ਸਨੀ ਰੰਧਾਵਾ ਜੀ ਦਾ ਇਹਦੇ 'ਚ ਨਾਮ ਹੈ, ਤੇ ਐਂਟੀ ਹੀਰੋ ਹੁੰਦਾ ਤੇ ਉਹ ਚਾਹੁੰਦਾ ਹੀ ਹੈ ਕਿ ਯਾਰ ਵੀ ਮੈਂ ਹੀ ਨੰਬਰ 1 ਬਣ ਕੇ ਰਹਾਂ, ਮੇਰੇ ਅੱਗੇ ਕੋਈ ਨਾ ਆਵੇ, ਚਾਹੇ XYZ ਕੋਈ ਵੀ ਹੋਵੇ, ਚਾਹੇ ਪ੍ਰੋਡਿਊਸਰ ਹੋਵੇ, ਡਾਇਰੈਕਟਰ ਹੋਵੇ, ਸਿੰਗਰ ਹੋਵੇ, ਕੋਈ ਵੀ ਆਰਟਿਸਟ ਹੋਵੇ। I'm a star, you be the brand, that's it.
ਅੱਛਾ, ਗਾਇਕੀ ਦੇ ਵਿੱਚ ਹੀ ਇੱਕ ਦੂਜੇ ਨਾਲ ਖਹਿਬਾਜੀ ਹੁੰਦੀ ਸੀ ਜਾਂ ਫਿਰ ਉਸ ਤਰ੍ਹਾਂ ਵੀ ਜਦੋਂ ਗਾਇਕੀ ਤੋਂ ਥੱਲੇ ਆ ਜਾਈਦਾ ਤੇ ਫਿਰ ਵੀ ਖਹਿਬਾਜੀ ਹੋਈ ਫਿਲਮ ਦੇ ਵਿੱਚ?
ਨਹੀਂ, ਇੱਦਾਂ ਦਾ ਤਾਂ ਨਹੀਂ ਸੀਗਾ, ਬਟ ਹਾਂ, ਅਸੀਂ ਜਦੋਂ ਫਾਈਟ ਸੀਨ ਕਰ ਰਹੇ ਸੀ, ਸਭ ਤੋਂ ਵਧੀਆ ਚੀਜ਼ ਸਾਡੀ ਇਹੀ ਹੋਈ ਸੀਗੀ ਉਸ ਫਾਈਟ ਸੀਨ ਦੇ ਵਿੱਚ। ਫਾਈਟ ਸੀਨ ਤਾਂ ਸਾਡੀ ਚੱਲ ਹੀ ਰਹੀ ਹੈ ਨਾਲ ਨਾਲ, ਫਾਈਟ ਦੇ ਨਾਲ ਨਾਲ ਇਹ ਵੀ ਸੀਗਾ ਨਾਲ ਕਿ ਯਾਰ ਇੱਕ ਕੰਪੀਟੀਸ਼ਨ ਤੁਹਾਨੂੰ ਹਮੇਸ਼ਾ ਯਾਦ ਰੱਖਣਾ ਕਿ ਜਦੋਂ ਵੀ ਤੁਸੀਂ ਲੜਨਾ ਨਾ ਆਪਸ 'ਚ, ਇਹ ਸੋਚ ਕੇ ਰੱਖਣਾ ਤੁਸੀਂ ਵੀ ਹੀਰੋ ਵਿਲਨ ਲੜ ਰਹੇ ਨੇ, ਦੋ ਸਟਾਰ ਲੜ ਰਹੇ ਨੇ। ਹਮੇਸ਼ਾ ਇੱਕ ਚੀਜ਼ ਯਾਦ ਰੱਖਣੀ ਹੈ ਕਿ ਦੋ ਬੰਦੇ ਬਰਾਬਰ ਦੇ ਨੇ, ਇੱਕ ਨਾਰਮਲ ਜ਼ਿੰਦਗੀ ਤੋਂ ਸਟਾਰ ਬਣਿਆ, ਇੱਕ ਆਲਰੇਡੀ ਸਟਾਰ ਹੈ। ਸੋ ਜਦੋਂ ਹੀ ਤੁਸੀਂ ਫਾਈਟ ਲੜੋ ਨਾ, ਤੁਸੀਂ ਆਪਣਾ ਇਹ ਜੌਨਰ ਨਾ ਛੱਡਿਓ ਕਿ ਆਮ ਅ ਬ੍ਰਾਂਡ। ਔਰ ਬ੍ਰਾਂਡ ਕਿੱਦਾਂ ਹੁੰਦਾ, ਲੜਦਾ ਹੈ, ਹੈ ਨਾ? ਬਸ ਮਤਲਬ ਜੇ ਪੰਚ ਵੀ ਹੈ ਤਾਂ ਇੱਕਦਮ ਲੱਗਣਾ ਚਾਹੀਦਾ ਵੀ ਹਾਂ ਵੀ ਹੀਰੋ ਵਾਲਾ ਪੰਚ ਹੈ ਇਹ। ਉਹ ਉਸ ਤਰ੍ਹਾਂ ਦੀ ਇੱਕ ਥੀਮ ਲੈ ਕੇ ਚੱਲੇ ਸੀਗੇ ਸਟਾਈਲ 'ਚ, ਜਿਵੇਂ ਤੁਸੀਂ ਦੱਸ ਰਹੇ ਹੋ ਨਾ, ਪੁੱਛਿਆ ਤੁਹਾਨੇ, ਤਾਂ ਉਹ ਸਾਡਾ ਇੱਕ ਥੀਮ ਸੀਗਾ ਜੋ ਤੁਹਾਨੂੰ ਐਕਸ਼ਨ 'ਚ ਦੇਖਣ ਨੂੰ ਮਿਲੂਗਾ, ਡਿਫਰੈਂਟ ਜ਼ੋਨਰ।
ਬਿਲਕੁਲ ਬਿਲਕੁਲ, ਐਕਸ਼ਨ 'ਚ ਦੇਖਣ ਨੂੰ ਮਿਲਣਾ ਵੀ ਚਾਹੀਦਾ। ਮੈਮ, ਜ਼ਿਆਦਾ ਇੰਟਰਵਿਊ ਕਿਹਦੀ ਕੀਤੀ ਦੋਨਾਂ ਵਿੱਚੋਂ, ਜ਼ਿਆਦਾ ਸਵਾਲ ਔਖੇ ਕਿਹਨੂੰ ਕੀਤੇ ਸੀ?
<laughs> ਦੋਨਾਂ ਨੂੰ ਹੀ ਕੀਤੇ, ਪਰ ਡਾਇਰੈਕਟਰ ਸਰ ਨੂੰ ਜ਼ਿਆਦਾ ਕੀਤੇ।
ਅੱਛਾ, ਚੈਨਲ ਦਾ ਨਾਂ ਕੀ ਰੱਖਿਆ ਸੀ ਜਿਹਦੇ ਤੁਸੀਂ ਰਿਪੋਰਟਰ ਸੀ ਉਹਦੇ ਵਿੱਚ, ਇਸ ਫਿਲਮ ਦੇ ਵਿੱਚ?
ਅਸੀਂ ਚੇਂਜ ਕਰਦੇ ਰਹੇ ਹਨਾ, ਕਦੇ ਨਿਊਜ਼ ਨੇਸ਼ਨ, ਕਦੇ ਕੁਝ, ਕਦੇ ਕੁਝ, ਅਲੱਗ-ਅਲੱਗ ਰੱਖਿਆ, ਪਰ ਮੇਨਲੀ <laughs> ਹਾਂ, ਉਹੀ ਨਾਮ ਰੱਖ ਲੈਂਦੇ ਸੀ ਆਪਾਂ।
ਮੈਂ ਜਿਹੜੇ ਚੈਨਲ ਨੂੰ ਜ਼ਿਆਦਾ ਪੈਸੇ, ਜਿਹੜੇ ਚੈਨਲ ਵਾਲੇ ਨੂੰ ਜ਼ਿਆਦਾ ਪੈਸੇ ਹੁੰਦੇ ਸੀਗੇ, ਉੱਥੇ ਚਲੇ ਜਾਂਦੇ ਸੀਗੇ।
ਕੋਈ ਨਾ ਰੱਖ ਲੈਣਾ, ਯਾਨੀ ਕਿ ਨੌਕਰੀ ਚੇਂਜ ਹੁੰਦੀ ਰਹੀ ਹੈ, ਕਦੀ ਕਿਸੇ ਕੋ ਕਦੀ ਕਿਸੇ ਕੋ।
ਹਾਂਜੀ। ਜੀ, ਹਾਂਜੀ ਹਾਂਜੀ।
ਅੱਛਾ, ਸਵਾਲ ਕੀ ਕੀ ਰਹਿੰਦੇ ਸੀ, ਕਿਸ ਤਰੀਕੇ ਦੇ ਨਾਲ ਅਸੀਂ ਖਾਸ ਕਰਕੇ ਇੰਟਰਵਿਊ ਕਰਦੇ ਸੀ ਕਿ ਜਦੋਂ ਗਾਉਂਦੇ ਸੀ ਸਟੇਜ ਦੇ ਉੱਤੇ ਉਦੋਂ ਹੀ ਅਸੀਂ ਇੰਟਰਵਿਊ ਵਾਸਤੇ, ਜਾਂ ਫਿਰ ਹੋਰ ਵੀ ਸੀਨ ਦਿਖਾਏ ਗਏ ਤੁਹਾਡੇ ਕਿ ਜਿਹਦੇ ਵਿੱਚ ਹਰ ਜਗ੍ਹਾ ਤੇ ਪਹੁੰਚੇ ਸੀ?
ਵੈਲ, ਉਸ ਲਈ ਤਾਂ ਤੁਹਾਨੂੰ ਫਿਲਮ ਦੇਖਣੀ ਪੈਣੀ ਹੈ ਮੇਰੇ ਸਵਾਲਾਂ ਲਈ, ਕਿਉਂਕਿ ਮੈਂ ਬਹੁਤ ਸਾਰੇ ਸਵਾਲ ਕੀਤੇ ਤੇ ਬਹੁਤ ਕੁਝ ਕੀਤਾ ਹੈ, ਤੇ ਕਿਉਂਕਿ ਮੈਂ ਐਕਟਰ ਆ ਤੇ ਮੈਂ ਇੱਕ ਮੀਡੀਆ ਰਿਪੋਰਟਰ ਦਾ, ਨਿਊਜ਼ ਰਿਪੋਰਟਰ ਦਾ ਕਿਰਦਾਰ ਅਦਾ ਕੀਤਾ ਹੈ, ਇਹ ਤਾਂ ਤੁਹਾਨੂੰ ਦੇਖਣਾ ਪੈਣਾ ਔਨ ਸਕਰੀਨ ਜਾ ਕੇ 12 ਜਨਵਰੀ ਨੂੰ।
ਅੱਛਾ, ਫਿਲਮ ਦੇ ਵਿੱਚ ਜਿਸ ਤਰ੍ਹਾਂ ਕੋਈ ਖਾਸ ਖਬਰ ਹੁੰਦੀ ਤਾਂ ਪੱਤਰਕਾਰ ਨੂੰ ਜਿਸ ਤਰ੍ਹਾਂ ਦੱਸਿਆ ਜਾਂਦਾ ਕਿ ਭੱਜਣਾ ਪੈਂਦਾ ਮਗਰ ਕਿ ਆਹ ਖਬਰ ਕਰਨੀ ਜ਼ਰੂਰੀ ਹੈ, ਇਹ ਕਰਕੇ ਰਹਿਣੀ ਹੈ, ਪਰ ਦੌੜ ਲਾਈ ਕਿਤੇ ਮਗਰ?
ਹਾਂਜੀ ਜੀ ਹਾਂਜੀ, ਮੈਂ ਪੂਰੀ ਫਿਲਮ 'ਚ ਇਹ ਦੌੜ ਹੀ ਲਵਾ ਰਹੀ ਹਾਂ, ਹੋਰ ਕੁਝ ਨਹੀਂ ਕਰ ਰਹੀ। ਕਦੇ ਕਿਤੇ ਭੱਜ ਰਹੇ, ਕਦੇ ਕਿਤੇ ਭੱਜ ਰਹੇ ਹਾਂ।
ਅੱਛਾ ਯੂਵੀ ਜੀ, Song ਗਾਏ ਹੋਣਗੇ ਤੁਸੀਂ ਆਪਣੀ ਜ਼ਬਾਨੀ, ਕਿੰਨੇ Song ਤੁਸੀਂ ਆਪ ਗਾਏ ਨੇ ਇਹਦੇ ਵਿੱਚ?
ਜੀ ਸਰ। ਇਸ ਟੋਟਲ ਪੰਜ ਗਾਣੇ ਨੇ ਜੀ, ਚਾਰ ਮੈਂ ਗਾਏ ਨੇ, ਇੱਕ ਫਾਦਰ ਸਾਹਿਬ ਨੇ ਗਾਇਆ।
ਅੱਛਾ,
ਜੈਦੇਵ ਸਰ ਜਿਹੜੇ ਮਿਊਜ਼ਿਕ ਡਾਇਰੈਕਟਰ ਨੇ ਤੇ ਸੱਤਿਆ ਸਰ ਔਰ ਸਾਡੇ ਪ੍ਰੋਡਿਊਸਰ ਸਾਹਿਬ। ਉਹ ਐਕਚੁਅਲੀ ਗਾਣਾ ਸੀਗਾ ਥੋੜਾ ਅਰਲੀ 2000 ਜਾਂ 2002 3 4, ਉਹ ਉਦੋਂ ਜਦੋਂ ਮਿਊਜ਼ਿਕ ਬਣਦਾ ਹੁੰਦਾ ਸੀ ਨਾ ਜਿੱਦਾਂ ਦਾ, ਉੱਦਾਂ ਦਾ ਫੀਲ ਸੀਗਾ। ਸੋ ਜੈਦੇਵ ਸਰ ਅਸੀਂ ਇਕੱਠੇ ਇੱਕ ਦਿਨ ਬੈਠੇ ਹੋਏ ਸੀ, ਉਹਨਾਂ ਨੇ ਸੋਚਿਆ ਯਾਰ, ਉਹ ਹਿੰਦੀ ਬੋਲਦੇ, ਉਹ ਕਹਿੰਦੇ ਯਾਰ ਯੂਵੀ ਕਿਉਂ ਨਾ ਹੰਸ ਭਾਜੀ ਸੇ ਇਹ ਗਾਣਾ ਗਵਾਇਆ ਜਾਏ। ਮੈਂ ਕਿਹਾ ਸਰ ਉਹ ਗਾਉਂਦੇ ਨਹੀਂ ਹੁਣ, ਬਟ ਮੈਂ ਇੱਕ ਵਾਰੀ ਪੁੱਛ ਲੂੰਗਾ, ਮੈਨੂੰ ਲੱਗਦਾ ਨਹੀਂ ਉਹ ਨਾ ਕਰਨਗੇ, ਬਟ ਮੈਂ ਪੁੱਛ ਲੈਣਾ ਇੱਕ ਵਾਰੀ। ਤੇ ਮੈਂ ਫੋਨ ਕੀਤਾ, ਇੱਦਾਂ ਹੀ ਅਸੀਂ ਇਕੱਠੇ ਬੈਠੇ ਸੀ, ਮੈਂ ਕਿਹਾ ਜੀ ਅਸੀਂ ਇੱਦਾਂ ਸੋਚਦੇ ਸੀ, ਸਪੈਸ਼ਲੀ ਜੈਦੇਵ ਸਰ, ਕਿ ਕੋਈ ਗਾਣਾ ਗੁਣਾ, ਇੱਕ ਗਾਣਾ ਆ ਤੁਹਾਡਾ, ਉਹ ਤੁਸੀਂ ਗਾ ਦੋਗੇ? ਉਹ ਕਹਿੰਦੇ ਲੈ ਇਹ ਕੋਈ ਪੁੱਛਣ ਵਾਲੀ ਗੱਲ ਆ, ਮੈਨੂੰ ਤਾਂ ਹੋਰ ਚਾਅ ਚੜ੍ਹ ਗਿਆ। ਤੇ ਫਿਰ ਉਹਨਾਂ ਨੇ ਖੁਦ ਦੱਸਿਆ ਜਿੱਦਣ ਸਰ ਸਟੂਡੀਓ ਗਏ, ਉਹ ਕਹਿੰਦੇ ਮੈਂ 12 ਸਾਲ ਬਾਅਦ ਸਟੂਡੀਓ ਆਇਆ ਹੁਣ ਗਾਉਣ। ਤੇ thanks to him, thank you, thanks to Jaidev sir, ਜਿਨ੍ਹਾਂ ਨੂੰ ਲੱਗਾ ਔਰ ਸੋਚਿਆ ਜਿਨ੍ਹਾਂ ਨੇ ਕਿ ਹੰਸ ਭਾਜੀ ਨੂੰ ਗਾਣਾ ਗਾਉਣਾ ਚਾਹੀਦਾ।
ਹੰਸ ਸਰ ਦੀ ਗੀਤ ਤੁਸੀਂ ਗਾ, ਚਲੋ ਮੁਸ਼ਕਲ ਹੀ ਆ ਕਿਉਂਕਿ ਪਿਤਾ ਜੀ ਪਿਤਾ ਜੀ ਹੁੰਦੇ ਨੇ।
ਜੀ।
ਆਪਣਾ ਜਿਹੜਾ Song ਕੀਤਾ ਵਾ ਉਹਦੇ ਵਿੱਚੋਂ ਕੁਝ ਚਾਰ ਲਾਈਨਾਂ ਆਪਣੇ ਦਰਸ਼ਕਾਂ ਨਾਲ ਸਾਂਝੀਆਂ।
ਹਾਂਜੀ ਹਾਂਜੀ, ਮੈਂ ਸੁਣਾਉਂਦਾ ਜੀ, ਮੇਰਾ ਫੇਵਰੇਟ ਗਾਣਾ ਹੈ, ਡੈਡ ਦੇ ਗਾਣੇ ਤੋਂ ਬਾਅਦ ਫੇਵਰੇਟ ਗਾਣਾ, ਸੋ ਮੈਂ ਸੁਣਾਉਂਦਾ।
ਜੀ ਜੀ ਜੀ,
ਓਬਵੀਅਸਲੀ ਉਸਤਾਦ ਜੀ ਤਾਂ ਉਸਤਾਦ ਜੀ ਹੁੰਦੇ ਨਾ, ਤੇ ਉਹ ਗਾਣਾ ਕੱਲ੍ਹ ਹੀ ਰਿਲੀਜ਼ ਹੋਇਆ।
ਬਿਲਕੁਲ, ਇਹ 'ਚ ਕੋਈ ਸ਼ੱਕ ਨਹੀਂ ਜੀ।
ਕੰਪਨੀ ਲੋ ਜੀ ਸਾਰੇ।
ਆਓ ਜੀ, 1 2 3 ਗੋ। ਸੁਪਨੇ ਤੇਰੇ ਸੱਚ ਕਰਨੇ, ਟੁੱਟ ਜਾਈਏ ਤਾਰੇ ਵੀ ਇਹ ਕਹਿਣ, ਹਵਾ ਵੀ ਹੋਈ ਤੇਰੀ ਦੀਵਾਨੀ, ਮੌਸਮ ਤੇਰੇ ਪਿੱਛੇ ਘੁੰਮਦੇ ਹੀ ਰਹਿਣ, ਉਹ ਤੇਰੇ ਪਿੱਛੇ ਬੱਦਲਾਂ ਦੀ ਸੂਰਜ ਨਾਲ ਲੜਾਈ ਹੋਈ ਐ, ਉਹ ਕਹਿੰਦੇ ਇੰਨੀ ਕਿਉਂ ਤੂੰ ਅੱਗ ਲਾਈ ਹੋਈ ਐ, ਕਹਿੰਦੇ ਇੰਨੀ ਕਿਉਂ ਤੂੰ ਅੱਗ ਲਾਈ ਹੋਈ ਐ।
ਕੀ ਬਾਤ ਹੈ, ਕੀ ਬਾਤ ਹੈ। ਦਰਸ਼ਕਾਂ ਨੂੰ ਕੀ ਮੈਸੇਜ ਦੇਣੇ ਹੈ? ਕਦੋਂ ਰਿਲੀਜ਼ ਹੋਣ ਜਾ ਰਹੀ ਹੈ? ਇੱਕ ਵਾਰ ਆਪਣੇ ਮੂੰਹੋਂ ਵੀ ਦੱਸ ਦਿਓ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ yuvraj hans ਔਰ ਸਾਡੀ ਫਿਲਮ ਆ ਰਹੀ ਹੈ ਜੀ Munda Rockstar 12 ਤਰੀਕ ਨੂੰ। ਸੋ ਸਾਰੇ ਜਣੇ ਆਓ, ਲੋਹੜੀ ਦਾ ਜਸ਼ਨ ਇਕੱਠੇ ਮਨਾਵਾਂਗੇ। ਜਿਵੇਂ ਤੁਸੀਂ ਹਮੇਸ਼ਾ ਪਿਆਰ ਦਿੰਦੇ ਹੋ, ਮੈਂ ਇਹ ਐਕਸਪੈਕਟ ਕਰ ਰਿਹਾ ਕਿ 12 ਤਰੀਕ ਨੂੰ ਓਨਾ ਹੀ ਤੁਹਾਡਾ ਭਰਵਾਂ ਹੁੰਗਾਰਾ ਤੇ ਪਿਆਰ ਮਿਲੇਗਾ। ਇੱਕ ਵਾਰੀ ਫਿਰ 12 ਤਰੀਕ ਨੂੰ Munda Rockstar, let's celebrate Lohri together.
ਤੁਹਾਡੀ ਨਹੀਂ ਹੈਗੀ ਫਿਲਮ?
ਹਾਂਜੀ, ਬਸ ਇਹੀ।
ਤੁਹਾਨੇ ਮਾਈਕ ਉਧਰ ਕਰ ਲਿਆ, ਇਹ ਤਾਂ ਗੱਭੇ ਰੱਖ ਦੇ।
ਆਵਾਜ਼ ਤੁਹਾਡੀ ਜ਼ਿਆਦਾ ਉੱਚੀ ਨਾ, ਤਾਂ ਕਰਕੇ।
No, copy paste, copy paste.
ਬਿਲਕੁਲ ਕਾਪੀ ਪੇਸਟ ਨਹੀਂ, ਹੱਥ ਬੰਨ੍ਹ ਕੇ ਅਸੀਂ ਇਹੀ ਕਰ ਸਕਦੇ ਹਾਂ ਕਿ ਪਲੀਜ਼ ਤੁਸੀਂ ਸਾਡੀ ਫਿਲਮ ਜ਼ਰੂਰ ਦੇਖਣ ਜਾਇਓ। ਅਸੀਂ ਇਹ ਸਾਰਿਆਂ ਨੇ ਬਹੁਤ ਮਿਹਨਤ ਕੀਤੀ ਆ। ਡਾਇਰੈਕਟਰ ਸਰ ਦਾ ਫਰਸਟ ਡੈਬਿਊ ਫਿਲਮ ਹੈ ਪੰਜਾਬ ਦੇ ਵਿੱਚ ਤੇ ਬਹੁਤ ਸਾਰਾ ਪਿਆਰ ਦਿਓ।
ਬਿਲਕੁਲ, ਧੰਨਵਾਦ ਜੀ।
Thank you Amritsar ਵਾਲਿਓ, thank you so much. ਤੁਹਾਨੂੰ ਸਾਰਿਆਂ ਨੂੰ ਪਹਿਲਾਂ ਪਿਆਰ ਭਰੀ ਸਤਿ ਸ੍ਰੀ ਅਕਾਲ। ਤੇ ਸਾਡੀ ਫਿਲਮ ਆ ਰਹੀ ਹੈ Munda Rockstar 12 ਜਨਵਰੀ ਨੂੰ, ਸੋ ਪਲੀਜ਼ ਗਾਇਜ਼ ਦੇਖਣਾ ਨਾ ਭੁੱਲਿਓ, ਆਪਣੇ ਨਾਲ, ਆਪਣੀ ਫੈਮਿਲੀ ਨਾਲ, ਆਪਣੇ ਦੋਸਤਾਂ ਨਾਲ। ਕਿਹੜੀ ਫਿਲਮ? ਸੌਰੀ, Munda Rockstar 12 ਜਨਵਰੀ ਨੂੰ ਤੇ ਐਡਵਾਂਸ ਚ ਹੈਪੀ ਲੋਹੜੀ।
ਓਕੇ ਜੀ। ਭੱਟੀ ਸਾਹਿਬ, ਅੰਮ੍ਰਿਤਸਰ ਦੀ ਸ਼ਾਨ ਜੇ ਤੁਸੀਂ ਇਹਨਾਂ ਦਾ ਸਾਥ ਨਿਭਾਉਣ ਵਾਸਤੇ ਇੱਥੇ ਪਹੁੰਚੇ, ਕੀ ਕਹਿਣਾ ਚਾਹੁੰਦੇ ਹੋ?
ਦੇਖੋ ਜੀ, ਮੈਂ ਹਮੇਸ਼ਾ ਸਪੋਰਟ ਕਰਦਾ ਉਸ ਕਲਾਕਾਰ ਦੀ, ਉਸ ਟੀਮ ਦੀ ਜਿਹੜੇ ਸਾਡੇ ਪੰਜਾਬ, ਸਾਡੇ ਅੰਮ੍ਰਿਤਸਰ ਆਉਂਦੇ ਆ। ਕੋਈ ਵੀ ਨਵੀਂ ਫਿਲਮ ਜਦੋਂ ਆਉਂਦੀ ਹੈ, ਮੈਂ ਸਪੋਰਟ ਕਰਦਾ ਉਹਨਾਂ ਦੀ। ਤੇ ਇਹ ਤੇ ਵੈਸੇ ਹੀ ਸਾਡਾ ਬਹੁਤ ਹੀ ਪਿਆਰਾ ਮਿੱਤਰ ਹੈ yuvraj hans, ਜਿਨ੍ਹਾਂ ਦੀ ਫਿਲਮ ਆ ਰਹੀ ਹੈ Munda Rockstar. ਤੇ ਅੱਜ ਮੈਂ ਇਹਨਾਂ ਦੀ ਸਪੋਰਟ ਵਾਸਤੇ ਇੱਥੇ ਪਹੁੰਚਿਆ ਸੀ। ਮੈਂ ਸਾਰਿਆਂ ਨੂੰ ਅਪੀਲ ਕਰਾਂਗਾ ਕਿ 12 ਤਰੀਕ ਨੂੰ ਜਿਹੜੀ ਫਿਲਮ ਆ ਰਹੀ ਹੈ Munda Rockstar, ਉਹ ਸਾਰੇ ਆਪਣੇ ਫੈਮਿਲੀ ਸਮੇਤ ਦੇਖੋ, ਇਸ ਫਿਲਮ ਨੂੰ ਭਰਵਾਂ ਹੁੰਗਾਰਾ ਦਿਓ।
ਤਾਂ ਬਿਲਕੁਲ, ਧੰਨਵਾਦ। ਫਿਲਮ ਦੀ ਸਟਾਰ ਕਾਸਟ ਨੇ ਖਾਸ ਚਰਚਾ ਕੀਤੀ ਹੈ, ਗੱਲਬਾਤ ਕੀਤੀ ਹੈ। ਤਾਂ ਤੁਹਾਨੂੰ ਦੱਸ ਦਈਏ ਕਿ 12 ਜਨਵਰੀ ਨੂੰ ਸਿਨੇਮਾ ਘਰਾਂ ਦੇ ਵਿੱਚ ਇਹ ਫਿਲਮ ਲੱਗਣ ਜਾ ਰਹੀ ਹੈ। ਜਿਸ ਤਰ੍ਹਾਂ ਅਸੀਂ ਗੱਲਬਾਤ ਕੀਤੀ ਹੈ, ਜਿਸ ਤਰ੍ਹਾਂ ਉਹਨਾਂ ਨੇ ਦੱਸਿਆ ਕਿੰਨੇ ਕੀ ਕਿਰਦਾਰ ਨਿਭਾਇਆ, Song ਕਿਸ ਤਰੀਕੇ ਦੇ ਨਾਲ ਗਾਏ ਗਏ ਤੇ ਕਿਹੜੇ-ਕਿਹੜੇ Song ਗਾਏ ਗਏ ਨੇ, ਉਹਨੂੰ ਦੇਖ ਕੇ ਲੱਗਦਾ ਪਿਆ ਕਿ ਤੁਸੀਂ ਵੱਡੀ ਗਿਣਤੀ 'ਚ ਜ਼ਰੂਰ ਪਹੁੰਚੋਗੇ ਸਿਨੇਮਾ ਘਰਾਂ ਦੇ ਵਿੱਚ, ਕਿਉਂਕਿ ਫਿਲਮ ਦੇ ਵਿੱਚ ਕੁਝ ਵੱਖਰਾ ਹੀ ਪੇਸ਼ ਕੀਤਾ ਗਿਆ। ਕੈਮਰਾਮੈਨ ਮਨੋਜ ਦੇ ਨਾਲ ਸੁਖਚੈਨ ਸਿੰਘ, daily post punjabi, Amritsar.